ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕੱਲ ਦੇ Analysis ਬਾਰੇ, ਐਕਸਪਾਇਰੀ ਡੇ ਕਿਵੇਂ ਪਰਫਾਰਮੈਂਸ ਕਰ ਸਕਦੀ ਹੈ ਨਿਫਟੀ। ਤੇ ਅੱਜ ਆਪਣੇ ਲਈ ਬਹੁਤ ਸ਼ਾਨਦਾਰ ਦਿਨ ਰਿਹਾ। ਮਾਰਨਿੰਗ ਦੇ ਵਿੱਚ ਆਪਣੀ ਡਾਊਨ ਸਾਈਡ ਦੀ ਟ੍ਰੇਡ ਮਿਸ ਹੋ ਗਈ ਸੀ, ਕਿਉਂਕਿ ਮਾਰਕੀਟ ਦਾ ਪਹਿਲਾ ਕੈਂਡਲ ਕਾਫੀ ਵੱਡਾ ਹੋਣ ਕਰਕੇ ਆਪਾਂ ਟਾਈਮ ਸਾਈਕਲ ਵਾਲੀ ਟ੍ਰੇਡ ਨਹੀਂ ਕੀਤੀ ਸੀ। ਉਸ ਤੋਂ ਬਾਅਦ ਦੋ ਸਕੈਲਪਿੰਗ ਕੀਤੇ ਛੋਟੇ ਛੋਟੇ, ਤੇ ਫਿਰ ਆਪਾਂ ਨੂੰ ਲਾਸਟ ਉਸ ਤੋਂ ਬਾਅਦ ਅਪ ਸਾਈਡ ਦਾ ਇੱਕ ਵਧੀਆ ਮੂਵ ਵੇਖਣ ਨੂੰ ਮਿਲਿਆ ਸ਼ਾਨਦਾਰ। ਲਾਸਟ ਤੇ ਡਾਊਨ ਸਾਈਡ ਮੂਵ ਵੀ ਆਇਆ ਸੀ, ਉਸ ਨੂੰ ਆਪਾਂ ਇਗਨੋਰ ਕੀਤਾ। ਤੇ ਆਡੀਓ ਮੈਸੇਜ ਪਾ ਕੇ ਤੁਹਾਨੂੰ ਦੱਸਤਾ ਸੀ ਕਿ ਜੇ ਵੱਡੇ ਐਸਐਲ ਵਾਲੀ ਟ੍ਰੇਡ ਦਾ ਤੁਸੀਂ ਇੱਥੋਂ ਰਿਸਕ ਲੈਣਾ ਚਾਹੁੰਦੇ ਤਾਂ ਲੈ ਸਕਦੇ ਜੋ। ਜਿਨ੍ਹਾਂ ਨੇ ਲਿਆ ਹੋਵੇਗਾ ਉਹਨਾਂ ਨੂੰ ਪੰਜਾਹ ਪੁਆਇੰਟ ਆਰਾਮ ਨਾਲ ਮਿਲ ਗਏ ਹੋਣਗੇ। ਹੁਣ ਆਪਾਂ ਕੱਲ੍ਹ ਲਈ ਪਲਾਨ ਕਰਾਂਗੇ। ਤੇ ਅੱਜ ਮਾਰਕੀਟ ਨੇ ਗੈਪ ਡਾਊਨ ਖੁੱਲੀ, ਉਸ ਤੋਂ ਬਾਅਦ ਆ ਸ਼ਾਰਪ ਡਿਕਲਾਈਨ ਪੰਜ ਸੌ ਉਨੱਤੀ, ਜੋ ਕਿ ਆਪਣਾ ਕੱਲ੍ਹ ਦਾ ਲੈਵਲ ਸੀ, ਸਿੱਧਾ ਹੀ ਜਾ ਕੇ ਉਸ ਨੂੰ ਟੱਚ ਕਰ ਗਈ ਸੀ। ਉਸ ਤੋਂ ਬਾਅਦ ਡਾਊਨ ਸਾਈਡ ਦਾ ਕੁਝ ਖਾਸ ਬਚਿਆ ਨਹੀਂ ਸੀ ਜਿੰਨਾ ਚਿਰ ਇਹ ਲੈਵਲ ਲਾਸਟ ਵੀਕਲੀ ਲੋ ਬ੍ਰੇਕ ਨਾ ਹੁੰਦਾ। ਇਹਦੇ ਥੱਲੇ ਜਿਹੜਾ ਆਪਣੇ ਕੋਲ ਇੰਪੋਰਟੈਂਟ ਲੈਵਲ ਆ ਉਹ ਹੈਗਾ ਪੱਚੀ ਹਜ਼ਾਰ ਚਾਰ ਸੌ ਉਣੰਜਾ, ਤੇ ਇਹ ਅਜੇ ਵੀ ਆਪਾਂ ਲਗਾ ਕੇ ਰੱਖਾਂਗੇ। ਤੇ ਜੋ ਕਿ ਲਾਸਟ ਵੀਕ ਲੋ ਆ ਉਹ ਆਪਣਾ ਕੋਲ ਹੈਗਾ ਹੈਗਾ ਆ ਪੱਚੀ ਹਜ਼ਾਰ ਚਾਰ ਸੌ ਤਿਹੱਤਰ। ਕੱਲ੍ਹ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਥੱਲੇ ਪੰਦਰਾਂ ਮਿੰਟ ਕੈਂਡਲ ਕਲੋਜ਼ ਹੁੰਦਾ ਹੈ ਤਾਂ ਚਾਰ ਸੌ ਤਿਹੱਤਰ, ਪੰਜ ਸੌ ਉਨੱਤੀ, ਪੰਜ ਸੌ ਸੱਤਰ ਇਹ ਟਾਰਗੇਟ ਵੇਖਣ ਨੂੰ ਮਿਲ ਸਕਦੇ ਆ। ਚਾਰ ਸੌ ਚੁਰਾਨਵੇਂ ਤੇ ਲੋ ਬਣਿਆ। ਤੇ ਹੁਣ ਆਪਾਂ ਦੇਖਦੇ ਹਾਂ ਕੱਲ੍ਹ ਵਾਸਤੇ। ਤੇ ਕੈਂਡਲ ਦੀ ਜਿਹੜੀ ਕਲੋਜ਼ਿੰਗ ਹੋਈ ਆ ਉਹ ਕੋਈ ਜ਼ਿਆਦਾ ਪੋਜ਼ੀਟਿਵ ਨਹੀਂ ਗੀ। ਜੇ ਡੇ ਹਾਈ ਦੇ ਉੱਤੇ ਮਾਰਕੀਟ ਜਾਵੇਗੀ ਤਾਂ ਕੁਝ ਪੋਜ਼ੀਟਿਵ ਹੋ ਸਕਦਾ ਹੈ, ਉਹਨਾਂ ਚਿਰ ਆਪਣਾ ਵਿਊ ਥੋੜ੍ਹਾ ਜਿਹਾ ਨੈਗੇਟਿਵ ਹੀ ਰਹੇਗਾ ਅਜੇ ਵੀ, ਕਿਉਂਕਿ ਮੂਨ ਫੇਸ ਦੇ ਹਿਸਾਬ ਨਾਲ ਇਹ ਜਿਹੜੀ ਕਲੋਜ਼ਿੰਗ ਹੋਈ ਹੈ ਇਹ ਨੈਗੇਟਿਵ ਹੈ, ਠੀਕ ਹੈ। ਤੇ ਆਪਣਾ ਪੱਚੀ ਹਜ਼ਾਰ ਛੇ ਸੌ ਤੇਈ ਦਾ ਜਿਹੜਾ ਲੈਵਲ ਸੀ ਕਲੋਜ਼ਿੰਗ ਬੇਸ ਤੇ, ਇਸ ਤੋਂ ਵੀ ਥੱਲੇ ਆ ਕੇ ਇਸਨੇ ਕਲੋਜ਼ ਦੁਬਾਰਾ ਕੀਤਾ ਆ, ਜੋ ਕਿ ਆਹ ਲੈਵਲ ਸੀ ਜਿਹਦੇ ਥੱਲੇ ਮਤਲਬ ਕਿ ਆ ਵਿਕ ਲਗਾਉਣ ਤੋਂ ਬਾਅਦ ਆ ਮਾਰਕੀਟ ਉੱਤੇ ਜਾ ਕੇ ਕਲੋਜ਼ ਹੋ ਗਈ ਸੀ ਤੇ ਇੱਕ ਹੈਮਰ ਟਾਈਪ ਕੈਂਡਲ ਬਣ ਗਿਆ ਸੀ ਬਹੁਤ ਵੱਡਾ। ਤੇ ਉਸ ਤੋਂ ਬਾਅਦ ਆ ਮਾਰਕੀਟ ਨੇ ਸਟਰਗਲ ਕਰਦੇ ਹੋਏ ਇਸ ਜਗ੍ਹਾ ਤੱਕ ਆਈ, ਪਰ ਹੁਣ ਕਲੋਜ਼ਿੰਗ ਥੱਲੇ ਦਿੱਤੀ ਹੈ, ਠੀਕ ਹੈ। ਤੇ ਕੱਲ੍ਹ ਆਪਾਂ ਨੂੰ ਦੋਨਾਂ ਸਾਈਡ ਦਾ ਮੂਵ ਵੀ ਵੇਖਣ ਨੂੰ ਮਿਲ ਸਕਦਾ, ਇਸ ਚੀਜ਼ ਦਾ ਵੀ ਆਪਾਂ ਧਿਆਨ ਰੱਖਣਾ ਆ। ਪਹਿਲਾ ਵਿਊ ਥੋੜ੍ਹਾ ਜਿਹਾ ਮੇਰਾ ਡਾਊਨ ਸਾਈਡ ਦਾ ਸਿਰਫ ਇਸ ਕਰਕੇ ਆ ਕਿਉਂਕਿ ਕਲੋਜ਼ਿੰਗ ਇਸ ਲੈਵਲ ਤੋਂ ਥੱਲੇ ਹੋਈ ਹੈ, ਠੀਕ ਹੈ। ਤੇ ਦੂਜਾ ਮੂਨ ਫੇਸ ਦੇ ਹਿਸਾਬ ਨਾਲ ਇਹ ਨੈਗੇਟਿਵ ਬਣਿਆ ਆ ਤੇ ਅਜੇ ਦੋ ਤੋਂ ਤਿੰਨ ਦਿਨ ਅਸਰ ਰਹਿੰਦਾ ਆ ਉਹਦਾ, ਜਿਸ ਤਰ੍ਹਾਂ ਪਹਿਲਾਂ ਵੀ ਆਪਾਂ ਦੇਖਿਆ ਆ। ਹੋ ਸਕਦਾ ਹੈ ਕਿ ਮਾਰਕੀਟ ਉੱਤੇ ਵੀ ਚਲੀ ਜਾਵੇ, ਕਿਉਂਕਿ ਹਰ ਵਾਰ ਸੇਮ ਤਾਂ ਨਹੀਂ ਹੋਵੇਗਾ, ਪਰ ਆਪਾਂ ਜੋ ਪਿੱਛੇ ਪਾਸਟ 'ਚ ਦੇਖਿਆ ਹੁੰਦਾ ਉਸ ਨੂੰ ਲੈ ਕੇ ਚੱਲਦੇ ਹਾਂ, ਠੀਕ ਹੈ। ਤੇ ਛੇ ਸੌ ਤੇਈ ਵਾਲੇ ਲੈਵਲ ਨੂੰ ਹੁਣ ਆਪਾਂ ਹਟਾ ਦਿੰਦੇ ਹਾਂ ਜੇ ਫਿਲਹਾਲ, ਇਹ ਆਪਾਂ ਨਹੀਂ ਲਗਾਵਾਂਗੇ। ਤੇ ਆਪਣੇ ਲਈ ਇੰਪੋਰਟੈਂਟ ਲੈਵਲ ਹੁਣ ਜਿਹੜਾ ਕਿ ਪਿਛਲੇ ਵੀਕ ਦਾ ਕਲੋਜ਼ਿੰਗ ਹੈ, ਕਿਉਂਕਿ ਇੱਥੇ ਇੱਕ ਬਣ ਗਿਆ ਓਪਨਿੰਗ ਗੈਪ, ਤੁਸੀਂ ਦੇਖ ਸਕਦੇ ਜੋ ਅੱਜ ਦੀ ਗੈਪ ਡਾਊਨ ਓਪਨਿੰਗ ਹੋਣ ਕਰਕੇ ਇਹ ਗੈਪ ਅਜੇ ਫਿਲ ਨਹੀਂ ਹੋਇਆ। ਤੇ ਜੋ ਮਾਰਨਿੰਗ ਦੇ ਵਿੱਚ ਹਾਈ ਲੱਗਾ ਸੀ ਉਹ ਵੀ ਅਜੇ ਟੈਸਟ ਨਹੀਂ ਹੋਇਆ। ਤਾਂ।
ਉਹਦੇ ਵੀ ਆਪਾਂ ਦੇਖਾਂਗੇ ਕਿ ਇਹ ਵੀ ਰੈਜ਼ਿਸਟੈਂਸ ਦੀ ਤਰ੍ਹਾਂ ਕੰਮ ਕਰ ਸਕਦਾ ਹੈ ਤੇ ਕੀ ਕੀ ਆਪਣੇ ਲਈ ਰਹਿਣਗੇ ਸਪੋਰਟ, ਉਹ ਆਪਾਂ ਦੇਖਾਂਗੇ। ਚੱਲਾਂਗੇ ਛੋਟੇ ਟਾਈਮ ਫਰੇਮ ਤੇ। ਅਜੇ ਫਿਲਹਾਲ ਇੱਥੋਂ ਦੇ ਹਿਸਾਬ ਨਾਲ ਆਪਾਂ ਨੂੰ ਨੈਗੇਟਿਵ ਲੱਗ ਰਹੀ ਹੈ ਮਾਰਕੀਟ, ਠੀਕ ਹੈ। ਪੋਜ਼ੀਟਿਵ ਕਿੱਥੋਂ ਹੋਵੇਗੀ? ਜਿਉਂ ਹੀ ਆਪਣਾ ਇਹ ਗੈਪ ਵਾਲੇ ਲੈਵਲ ਦਾ ਬ੍ਰੇਕਆਊਟ ਹੋਵੇਗਾ, ਫਿਰ ਆਪਾਂ ਉੱਥੋਂ ਤੱਕ ਦੇਖ ਸਕਦੇ ਹਾਂ। ਫਿਲਹਾਲ ਆਪਾਂ ਕਿਉਂਕਿ ਐਕਸਪਾਇਰੀ ਜ਼ਿਆਦਾ ਵੱਡਾ ਮੂਵ ਮੈਂ ਐਕਸਪੈਕਟ ਨਹੀਂ ਕਰ ਰਿਹਾ, ਪਿਛਲੀ ਐਕਸਪਾਇਰੀ ਵਾਲੇ ਦਿਨ ਵੱਡਾ ਮੂਵ ਹੋਇਆ ਸੀ, ਤਾਂ ਕਰਕੇ ਹਰ ਐਕਸਪਾਇਰੀ ਜ਼ਰੂਰੀ ਨਹੀਂ ਕਿ ਟ੍ਰੈਂਡ ਹੀ ਹੋਵੇ। ਤੇ ਅੱਜ ਆਪਾਂ ਨੂੰ ਬਹੁਤ ਸ਼ਾਨਦਾਰ ਮੂਵ ਵੇਖਣ ਨੂੰ ਮਿਲਿਆ, ਜੋ ਕਿ ਪੰਜ ਮਿੰਟ ਤੇ ਇੱਕ ਆਪਣਾ ਵੀਕ ਸਟਰਕਚਰ ਸ਼ਿਫਟ ਹੋਇਆ ਸੀ, ਠੀਕ ਹੈ। ਇਹ ਆਪਣਾ ਸਟਰਕਚਰ ਸ਼ਿਫਟ ਹੋਇਆ ਸੀ ਇਸ ਜਗ੍ਹਾ ਤੇ। ਉਸ ਤੋਂ ਬਾਅਦ ਆ ਡਿਪ ਆਈ, ਪੰਜ ਸੌ ਤੀਹ ਦੇ ਆਸ-ਪਾਸ ਆਪਾਂ ਬਾਏ ਕੀਤਾ। ਇਹ ਆਪਣਾ ਐਸਐਲ ਸੀ। ਟਾਰਗੇਟ ਤੁਹਾਨੂੰ ਦੱਸਿਆ ਸੀ ਪਹਿਲਾ ਹੈ ਜਿਹੜਾ ਪੰਜ ਸੌ ਛਿਆਨਵੇਂ ਤੇ ਦੂਜਾ ਆਪਣਾ ਆਹ ਹਾਈ ਸੀ। ਜਦੋਂ ਇੱਥੇ ਗਈ ਸੀ, ਮੈਂ ਤੁਹਾਨੂੰ ਦੱਸ ਦਿੱਤਾ ਸੀ ਕਿ ਮੈਂ ਸੈਕੰਡ ਟਾਰਗੇਟ ਵਾਸਤੇ ਨਹੀਂ ਜਾਵਾਂਗਾ, ਕਿਉਂਕਿ ਐਕਸਪਾਇਰੀ ਜਾਂ ਕੱਲ੍ਹ ਨੂੰ, ਤੇ ਨਾ ਹੀ ਮੈਂ ਓਵਰਨਾਈਟ ਲੈ ਕੇ ਜਾਵਾਂਗਾ ਇਸ ਪੋਜੀਸ਼ਨ ਨੂੰ। ਇਸ ਕਰਕੇ ਆਪਾਂ ਪਹਿਲੇ ਤੇ ਬੁੱਕ ਕਰ ਲਿਆ ਸੀ। ਡਾਊਨ ਸਾਈਡ ਦੀ ਜੋ ਸਕੈਲਪਿੰਗ ਵਗੈਰਾ ਇੱਕ ਆਪਾਂ ਇੱਥੋਂ ਕੀਤੀ ਸੀ ਤੇ ਇੱਕ ਉਸ ਤੋਂ ਬਾਅਦ ਇੱਥੋਂ ਆਪਾਂ ਕਾਲ ਸਾਈਡ ਦੀ ਕੀਤੀ ਸੀ। ਦੋਨੋਂ ਹੀ ਆਪਣੀਆਂ ਪ੍ਰੋਫਿਟੇਬਲ ਰਹੀਆਂ। ਹੁਣ ਆਪਾਂ ਪਲਾਨ ਕਰਦੇ ਹਾਂ ਕੱਲ੍ਹ ਦੀ ਕਿੱਥੋਂ ਟ੍ਰੇਡ ਬਣ ਸਕਦੀ ਹੈ। ਤੇ ਇਹ ਛੇ ਸੌ ਤਰਵੰਜਾ ਦਾ ਲੈਵਲ ਆਪਾਂ ਇਸ ਜਗ੍ਹਾ ਤੇ ਡੇ ਹਾਈ ਮਾਰਕ ਕਰ ਲਵਾਂਗੇ, ਠੀਕ ਹੈ। ਉੱਤੇ ਆਪਣੇ ਲਈ ਕਲੋਜ਼ਿੰਗ ਲੈਵਲ ਆ। ਤੇ ਹੁਣ ਆਪਾਂ ਜੋ ਡਾਊਨ ਸਾਈਡ ਟ੍ਰੇਡ ਪਲਾਨ ਕਰਨੀ ਆ, ਪਹਿਲਾਂ ਜੇ ਦੁਬਾਰਾ ਮਾਰਕੀਟ ਆਪਾਂ ਨੂੰ ਇਸ ਜਗ੍ਹਾ ਤੇ ਮਿਲਦੀ ਆ, ਇੱਥੇ ਇੱਕ ਸਿੰਗਲ ਆਰਡਰ ਏਰੀਆ ਇਸਨੇ ਛੱਡਿਆ ਹੋਇਆ, ਇਸ ਤਰ੍ਹਾਂ ਬਾਉਂਸ ਹੁੰਦਾ ਹੈ, ਜਿੱਥੋਂ ਆਪਾਂ ਸ਼ਾਰਟ ਪਲਾਨ ਕਰਾਂਗੇ। ਇਸ ਲਿਕੁਇਡਿਟੀ ਨੂੰ ਸਵੀਪ ਕਰਨ ਲਈ ਮਾਰਕੀਟ ਵੇਟ ਕਰਾਂਗੇ ਕਿ ਆਪਾਂ ਚਾਰ ਸੌ ਤਿਹੱਤਰ ਤੱਕ ਥੱਲੇ ਆ ਜਾਵੇ ਜਾਂ ਇਸ ਲੋ ਨੂੰ ਬ੍ਰੇਕ ਕਰਕੇ ਤਾਂ ਚਾਰ ਸੌ ਉਣੰਜਾ ਤੱਕ ਆ ਜਾਵੇ, ਠੀਕ ਹੈ। ਇਹ ਆਪਣੀ ਪਹਿਲੀ ਪਲੈਨਿੰਗ ਰਹੇਗੀ, ਜਿਹੜੀ ਕਿ ਕਾਫੀ ਹਾਈ ਚਾਂਸ ਹੈ ਕਿ ਇਹ ਐਗਜ਼ੀਕਿਊਟ ਨਹੀਂ ਹੋਵੇਗੀ। ਫਿਰ ਵੀ ਆਪਾਂ ਪਲਾਨ ਕਰਕੇ ਰੱਖਾਂਗੇ। ਕਿਉਂ ਨਹੀਂ ਹੋਵੇਗੀ, ਉਹਦਾ ਮੈਂ ਕਾਰਨ ਤੁਹਾਨੂੰ ਦੱਸਦਾ, ਠੀਕ ਹੈ। ਮਾਰਕੀਟ ਇੱਕ ਵਾਰੀ ਇੱਥੋਂ ਆਈ ਹੈ, ਠੀਕ ਹੈ, ਸਪੋਰਟ ਲੱਗਿਆ ਲਿਆ ਹੈ। ਦੂਸਰੀ ਵਾਰੀ ਮਾਰਕੀਟ ਨੇ ਸਪੋਰਟ ਲੈਣ ਦੀ ਕੋਸ਼ਿਸ਼ ਕੀਤੀ ਹੈ ਤੇ ਹੋ ਸਕਦਾ ਹੈ ਕਿ ਤੀਸਰੀ ਵਾਰੀ ਵੀ ਇੱਥੋਂ ਸਪੋਰਟ ਲੈ ਲਵੇ। ਇਸ ਚੀਜ਼ ਦਾ ਵੀ ਆਪਾਂ ਧਿਆਨ ਰੱਖਾਂਗੇ, ਠੀਕ ਹੈ। ਤਾਂ ਕਰਕੇ ਜੇ ਮਾਰਕੀਟ ਓਪਨ ਹੋਣ ਸਾਰ ਹੀ ਥੱਲੇ ਆ ਜਾਂਦੀ ਹੈ ਤਾਂ ਆਪਾਂ ਬਾਏ ਦਾ ਪਲਾਨ ਕਰਨਾ ਹੈ, ਠੀਕ ਹੈ। ਫਿਰ ਆਪਾਂ ਸੈੱਲ ਦਾ ਪਲਾਨ ਨਹੀਂ ਕਰਨਾ। ਇਸ ਜਗ੍ਹਾ ਤੇ ਇੱਕ ਆਪਾਂ ਲੈਵਲ ਲਗਾ ਲੈਂਦੇ ਹਾਂ, ਜੋ ਕਿ ਆਪਣੇ ਲਈ ਇਹ ਪੰਜ ਸੌ ਅਠਾਈ ਦੇ ਆਸ-ਪਾਸ, ਜੋ ਕਿ ਪੰਜ ਸੌ ਉਨੱਤੀ ਵਾਲਾ ਲੈਵਲ ਆਪਣਾ ਅੱਜ ਵਾਲਾ ਸੀ, ਉਹੀ ਰਹੇਗਾ। ਇਹ ਜਿਹੜਾ ਆਪਣੇ ਲੈਵਲ ਬਹੁਤ ਇੰਪੋਰਟੈਂਟ ਹੈ, ਠੀਕ ਹੈ। ਇੱਥੇ ਜੇ ਕੈਂਡਲਸਟਿਕ ਬਣਦਾ ਹੈ ਤਾਂ ਆਪਾਂ ਇੱਕ ਵਾਰ ਅਪ ਸਾਈਡ ਵੀ ਪਲਾਨ ਕਰ ਸਕਦੇ ਹਾਂ, ਠੀਕ ਹੈ। ਪਰ ਇਹ ਹੁਣ ਧਿਆਨ ਤੁਸੀਂ ਦੇਣਾ ਹੈ ਕਿ ਜੋ ਵੀ ਟ੍ਰੇਡ ਇੱਥੋਂ ਤੁਸੀਂ ਅਪ ਸਾਈਡ ਕਰੋਗੇ, ਉਹ ਵੀ ਲੋ ਪ੍ਰੋਬੇਬਿਲਿਟੀ ਹੋਵੇਗੀ, ਜੋ ਇੱਥੋਂ ਕਰੋਗੇ ਉਹ ਵੀ ਲੋ ਪ੍ਰੋਬੇਬਿਲਿਟੀ ਹੋਵੇਗੀ, ਕਿਉਂਕਿ ਇਹ ਇੰਟਰਨਲ ਲਿਕੁਇਡਿਟੀ ਦੇ ਆਪਣੀਆਂ ਟ੍ਰੇਡਾਂ ਬਣ ਗਈਆਂ, ਜੋ ਵੀ ਬਣ ਗਈਆਂ। ਇਸ ਜਗ੍ਹਾ ਤੋਂ ਇੱਕ ਟ੍ਰੈਂਡ ਲਾਈਨ ਵੀ ਤੁਸੀਂ ਇਸ ਤਰ੍ਹਾਂ ਲਗਾ ਸਕਦੇ ਹੋ, ਠੀਕ ਹੈ। ਇਹ ਲੋ ਪ੍ਰੋਬੇਬਿਲਿਟੀ ਟ੍ਰੇਡ ਸੈਟਅਪ ਹੋਵੇਗਾ।
ਇਸ ਚੀਜ਼ ਦਾ ਤੁਸੀਂ ਧਿਆਨ ਦੇਣਾ ਹੈ, ਠੀਕ ਹੈ। ਹਾਈ ਪ੍ਰੋਬੇਬਿਲਿਟੀ ਟ੍ਰੇਡ ਸੈਟਅਪ ਨਹੀਂ ਹੋਵੇਗਾ ਉਹ, ਜਾਂ ਤਾਂ ਇਸ ਤੋਂ ਉੱਤੇ ਜਾਂ ਫਿਰ ਚਾਰ ਸੌ ਤਿਹੱਤਰ ਚਾਰ ਸੌ ਉਣੰਜਾ ਤੋਂ ਥੱਲੇ ਹੀ ਬਣੇਗਾ, ਠੀਕ ਹੈ। ਵਿੱਚ ਇਹਦੇ ਲੋ ਪ੍ਰੋਬੇਬਿਲਿਟੀ ਟ੍ਰੇਡ ਸੈਟਅਪ ਬਣਨਗੇ ਕੱਲ੍ਹ ਨੂੰ, ਇਸ ਕਰਕੇ ਜ਼ਿਆਦਾ ਐਗਰੈਸਿਵ Trading ਨਹੀਂ ਕਰਨੀ। ਐਕਸਪਾਇਰੀ ਸਾਈਡਵੇਜ਼ ਹੋਣ ਦੇ ਚਾਂਸ ਮੈਨੂੰ ਲੱਗ ਰਿਹਾ, ਜਿਹੋ ਜਿਹਾ ਪ੍ਰਾਈਸ ਐਕਸ਼ਨ ਲੱਗ ਰਿਹਾ। ਤੇ ਇਸ ਜਗ੍ਹਾ ਤੋਂ ਆਪਾਂ ਸੈੱਲ ਪਲਾਨ ਕਰਾਂਗੇ, ਜਿੰਨਾ ਵੀ ਆਪਾਂ ਨੂੰ ਉਤਲੇ ਲੈਵਲ ਦੇ ਆਸ-ਪਾਸ ਮਿਲੂਗੀ ਆਪਾਂ ਪਹਿਲਾਂ ਸ਼ਾਰਟ ਕਰਨ ਦੀ ਕੋਸ਼ਿਸ਼ ਕਰਾਂਗੇ ਇਹਦੇ ਆਸ-ਪਾਸ ਲਗਾ ਕੇ। ਜੇ ਮਾਰਨਿੰਗ ਦੇ ਵਿੱਚ ਮਿਲ ਜਾਂਦਾ ਹੈ ਤਾਂ ਇਸ ਲੈਵਲ ਤੱਕ, ਠੀਕ ਹੈ। ਕੰਡੀਸ਼ਨ ਇਹ ਹੈ ਕਿ ਇੱਥੇ ਓਪਨ ਹੋ ਕੇ ਇੱਥੋਂ ਤੱਕ ਜਾਵੇ, ਫਿਰ ਆਪਾਂ ਸ਼ਾਰਟ ਪਲਾਨ ਕਰੀਏ, ਠੀਕ ਹੈ। ਤੇ ਜੇ ਮਾਰਕੀਟ ਮਤਲਬ ਕਿ ਥੱਲੇ ਖੁੱਲ੍ਹ ਕੇ ਇੱਥੇ ਕੈਂਡਲ ਸਟਿਕ ਬਣਾਉਂਦੀ ਹੈ ਤਾਂ ਕੈਂਡਲ ਸਟਿਕ ਦਾ ਛੋਟਾ ਜਿਹਾ ਸਟਾਪ ਲਾਸ ਲਗਾ ਕੇ ਫਿਰ ਆਪਾਂ ਇਸੇ ਸਿੰਗਲ ਆਰਡਰ ਏਰੀਏ ਨੂੰ ਅਪ ਸਾਈਡ ਟਾਰਗੇਟ ਕਰਾਂਗੇ, ਠੀਕ ਹੈ। ਹੋ ਸਕਦਾ ਹੈ ਕਿ ਮਾਰਕੀਟ ਇੱਥੋਂ ਕੀ ਹੈ ਕਿ ਇੱਕ ਵਾਰੀ ਫੇਰ ਇਸ ਤਰ੍ਹਾਂ ਆਵੇ, ਇਹ ਵੀ ਜਿਹੜਾ ਤੁਹਾਡਾ ਰੈਜ਼ਿਸਟੈਂਸ ਹੈ ਉਹ ਤਿੰਨ ਵਾਰੀ ਬਣ ਜਾਵੇਗਾ, ਠੀਕ ਹੈ। ਇਸ ਸਾਈਡ ਸਪੋਰਟ ਵੀ ਕਾਫੀ ਸਟਰੋਂਗ ਬਣਿਆ ਹੋਇਆ ਹੈ, ਇਸ ਕਰਕੇ ਇੱਥੇ ਲੋ ਪ੍ਰੋਬੇਬਿਲਿਟੀ ਟ੍ਰੇਡ ਆਪਾਂ ਦੋਨਾਂ ਸਾਈਡ ਦੇਖ ਸਕਦੇ ਹਾਂ, ਬੋਥ ਸਾਈਡ ਆਪਾਂ ਨੂੰ ਮੂਵ ਵੇਖਣ ਨੂੰ ਮਿਲ ਸਕਦਾ ਹੈ, ਇੱਥੋਂ ਡਾਊਨ, ਇੱਥੋਂ ਅਪ, ਠੀਕ ਹੈ। ਇਹ ਆਪਾਂ ਲੈਵਲ ਲਗਾ ਕੇ ਰੱਖਣੇ ਆ। ਇਸ ਤੋਂ ਉੱਤੇ ਜੇ ਬ੍ਰੇਕ ਆਊਟ ਹੁੰਦਾ ਹੈ ਤਾਂ ਆਪਾਂ ਇਹ ਗੈਪ ਫਿਲ ਦੀ ਉਮੀਦ ਕਰਾਂਗੇ, ਠੀਕ ਹੈ। ਗੈਪ ਗੈਪ ਦਾ ਜੇ ਬ੍ਰੇਕ ਆਊਟ ਹੋ ਗਿਆ, ਰੀਟੈਸਟ ਹੋਇਆ, ਤਾਂ ਫਿਰ ਉੱਤੇ ਕਾਫੀ ਵੱਡਾ ਮੂਵ ਆਪਾਂ ਨੂੰ ਵੇਖਣ ਨੂੰ ਮਿਲ ਸਕਦਾ ਹੈ। ਤੇ ਡਾਊਨ ਸਾਈਡ ਥੋੜ੍ਹਾ ਜਿਹਾ ਮਤਲਬ ਕਿ ਆਪਾਂ ਨੂੰ ਲੱਗ ਰਿਹਾ ਕਿ ਜਾਣ ਦੇ ਚਾਂਸ ਥੋੜ੍ਹੇ ਜਿਹੇ ਘੱਟ ਆ, ਪਰ ਫਿਰ ਵੀ ਆਪਾਂ ਵੇਖਾਂਗੇ ਕਿ ਆ ਜਿਹੜੀ ਟ੍ਰੈਂਡ ਲਾਈਨ ਤੋਂ ਹੋ ਸਕਦਾ ਹੈ ਕਿ ਇੱਕ ਵਾਰੀ ਮਾਰਕੀਟ ਇਸ ਤਰ੍ਹਾਂ ਆ ਕੇ ਬਾਊਂਸ ਕਰਕੇ ਉਸ ਤੋਂ ਬਾਅਦ ਇਸ ਨੂੰ ਬ੍ਰੇਕ ਡਾਊਨ ਕਰੇ, ਤਾਂ ਫਿਰ ਇੱਥੋਂ ਜੋ ਮੂਵ ਬਣੇਗਾ ਪੰਜ ਸੌ ਪਚਵੰਜਾ ਦੇ ਆਸ-ਪਾਸ ਤੇ ਟ੍ਰੈਂਡ ਲਾਈਨ ਆ ਜਾਵੇਗੀ, ਫਿਰ ਉਹ ਇਸ ਜਗ੍ਹਾ ਤੱਕ ਕਾਫੀ ਤੇਜ਼ ਆ ਜਾਵੇਗਾ, ਠੀਕ ਹੈ। ਇਹ ਸੈਕਿੰਡ ਹਾਫ ਦੇ ਵਿੱਚ ਬਣਨ ਦੇ ਚਾਂਸ ਹੋਣਗੇ। ਤੇ ਕੱਲ੍ਹ ਵਾਸਤੇ ਆਪਣਾ ਵਿਊ ਇਹੀ ਰਹੂਗਾ, ਨਿਊਟਰਲ ਦੋਨਾਂ ਸਾਈਡ ਦਾ ਪਲਾਨ ਕਰਾਂਗੇ। ਥੋੜ੍ਹਾ ਜਿਹਾ ਮਤਲਬ ਕਿ ਪਹਿਲੇ ਹਾਫ ਦੇ ਵਿੱਚ ਕਿਉਂਕਿ ਲਾਸਟ ਤੇ ਸੈਲਿੰਗ ਆਈ ਆ, ਬਾਊਂਸ ਤੇ ਸੈੱਲ ਪਲਾਨ ਕਰਾਂਗੇ, ਪਰ ਜੇ ਮਤਲਬ ਕਿ ਪਹਿਲਾਂ ਹੀ ਥੱਲੇ ਵਾਲਾ ਪੂਰਾ ਟਾਰਗੇਟ ਆ ਇਸ ਲੈਵਲ ਤੱਕ ਆ ਜਾਂਦੀ ਆ ਤਾਂ ਫਿਰ ਹੋ ਸਕਦਾ ਕਿ ਆਪਾਂ ਬਾਏ ਲਈ ਵੀ ਸੋਚ ਲਈਏ, ਠੀਕ ਹੈ। ਬਸ ਇੱਥੇ ਧਿਆਨ ਦੇਣਾ ਹੈ, ਕੈਂਡਲ ਸਟਿਕ ਤੇ ਛੋਟਾ ਐਸ ਲਗਾ ਕੇ ਬਿਲਕੁਲ ਟਰਾਈ ਕਰਨਾ ਹੈ, ਕੋਈ ਜ਼ਿਆਦਾ ਵੱਡਾ ਰਿਸਕ ਨਹੀਂ ਲੈਣਾ ਆਪਾਂ, ਠੀਕ ਹੈ। ਤੇ ਮਿਲਾਂਗੇ ਨੈਕਸਟ ਵੀਡੀਓ 'ਚ। ਜੇ ਗੈਪ ਅਪ ਜਾਂ ਗੈਪ ਡਾਊਨ ਖੁੱਲ੍ਹਦੀ ਆ, ਉਹਦੇ ਵਿੱਚ ਵੀ ਆਪਾਂ ਨੂੰ ਇਹ ਦੇਖਣਾ ਪਊਗਾ ਕਿ ਇਸ ਲੋ ਤੋਂ ਥੱਲੇ ਖੁੱਲ੍ਹਦੀ ਆ ਜਾਂ ਇਸ ਹਾਈ ਦੇ ਵਿੱਚ ਵਿੱਚ ਹੀ ਖੁੱਲ੍ਹਦੀ ਹੈ। ਇਹਦੇ ਵਿੱਚ ਵਿੱਚ ਜੇ ਖੁੱਲ੍ਹੇਗੀ ਤਾਂ ਫਿਰ ਆਪਾਂ ਨਹੀਂ ਲਈ ਜਿਹੜਾ ਗੈਪ ਹੈ ਉਸ ਨੂੰ ਵੀ ਆਪਾਂ ਮਾਰਕ ਕਰ ਸਕਦੇ ਹਾਂ। ਮਿਲਾਂਗੇ ਨੈਕਸਟ ਵੀਡੀਓ 'ਚ, ਧੰਨਵਾਦ।